ਬਾਈ ਦਾ ਮਕਾਨ ਆ ਬਾਈ, ਇਹ ਵੀ ਚੋਣ ਲੱਗ ਗਿਆ ਸੀਗਾ। ਚਲੋ ਪਰਮਾਤਮਾ ਬਾਈ ਠੀਕ ਕਰੇ ਬਾਈ ਨੂੰ ਛੇਤੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਬੇਬੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਇਹ ਆ ਮੁੰਡਾ ਬਿੱਲਾ ਬਾਈ, ਤੇ ਕੁਝ ਸਮਾਂ ਪਹਿਲਾਂ ਬਾਈ ਜੀ ਇਹ ਥੋੜਾ ਢਿੱਲਾ ਬਾਹਲਾ ਹੋ ਗਿਆ ਸੀਗਾ। ਡਰਿੰਕ ਵਗੈਰਾ ਲਾ ਲਓ ਚਲੋ ਹਨਾ, ਜਾਂ ਬਾਹਰ ਅੰਦਰ ਲਾ ਲਓ। ਬਾਈ ਕੋਲ ਤਿੰਨ ਕੁੜੀਆਂ ਨੇ ਤੇ ਹੁਣ ਥੋੜਾ ਜਿਹਾ ਜ਼ਿਆਦਾ ਬਾਈ ਦੇ ਗੁਰਦੇ ਤੇ ਲੀਵਰ ਮੰਨ ਲਓ ਖਤਮ ਵਾਂਗੂ ਹੀ ਆ। ਦਵਾਈ ਚੱਲਦੀ ਹੈ ਬਾਈ ਸੰਗਰੂਰੋਂ। ਤੇ ਅਸੀਂ ਜਿੰਨੇ ਕੁ ਜੋਗੇ ਆ ਬਾਈ, ਓਨਾ ਕੁ ਅਸੀਂ ਰਾਸ਼ਨ ਦੇ ਕੇ ਚੱਲੇ ਆ। ਮਾਤਾ, ਇਹ ਜਿੰਨਾ ਕੁ ਮਹੀਨਾ ਕੱਢ ਜੇ, 2 ਮਹੀਨੇ ਕੱਢ ਜੇ।
ਪੁੱਤ, ਕੋਈ ਨਹੀਂ, ਸ਼ਾਬਾਸ਼ ਏ, ਸ਼ਾਬਾਸ਼ ਉਹਨਾਂ ਦੇ ਵੀ ਸ਼ਾਬਾਸ਼ ਏ, ਤੁਹਾਡੇ ਵੀ ਸ਼ਾਬਾਸ਼ ਏ।
ਹਾਂ। ਇਹ ਬੇਬੇ ਅਸੀਂ ਨਹੀਂ ਦਿੱਤਾ ਹੈਗਾ, ਆ ਫੜ ਲਓ। ਇਹ ਅਸੀਂ ਨਹੀਂ ਦਿੱਤਾ ਹੈਗਾ, ਇਹ ਬਾਹਰ ਕੋਈ ਆਪਣਾ ਭਰਾ ਹੈ।
ਅੱਛਾ।
ਅੱਛਾ ਜੀ।
ਆਪਣਾ ਬਾਹਰ ਮਿੱਤਰ ਹੈ ਕੋਈ।
ਅੱਛਾ ਬੇਟਾ।
ਉਹਨੇ ਕਿਹਾ ਹੈ, ਕਹਿੰਦਾ ਵੀ ਜਿਹੜਾ ਲੋੜਵੰਦ ਆ, ਉਹਨੂੰ ਤੁਸੀਂ ਦੇ ਦਿਓ।
ਧੰਨ ਪੁੱਤ ਉਹਨਾਂ ਦੇ ਵੀ ਵਿਚਾਰਿਆਂ ਦੇ।
ਧੰਨਵਾਦ ਆ ਵਿਚਾਰਿਆਂ ਦਾ।
ਧੰਨਵਾਦ ਉਹਨਾਂ ਦਾ, ਤੁਹਾਡਾ ਵੀ ਧੰਨਵਾਦ।
ਕਿਉਂਕਿ ਭੈਣੇ ਦੇਖੋ, ਚਲੋ ਜਿੰਨਾ ਕੁ ਹੁੰਦਾ ਹੈਗਾ ਓਨਾ ਕੁ ਬਾਈ ਕਰੀ ਜਾਂਦਾ ਹਨਾ।
ਨਾ ਜੀ, ਵਧੀਆ।
ਤੇ ਚਲੋ ਬਾਈ ਠੀਕ ਵੀ ਹੋ ਜਾਊਗਾ ਹਨਾ।
ਹਾਂ।
ਤਾਂ ਉਹ ਤਾਂ ਬਾਈ ਕੰਮ ਕਾਰ ਤੇ ਲੱਗ ਜਾਊਗਾ।
ਹਾਂ ਜੀ।
ਆਹ ਗੱਲ ਆ
ਹੋਰ ਪੁੱਤ, ਹੁਣ ਕੋਈ ਕਰਨ ਵਾਲਾ ਵੀ ਨਹੀਂ ਰਿਹਾ, ਇਹੀ ਕਮਾਉਣ ਵਾਲਾ।
ਤੁਸੀਂ ਭੈਣੇ ਫਿਰ ਕੰਮ ਕਰ ਦਿੱਤਾ?
ਮੈਂ ਤਾਂ ਵੀਰੇ ਬਸ ਇਉਂ ਮਹੀਨਾ ਤਾਂ ਇਹਦੇ ਸਿਰ ਤੇ ਬੈਠੇ ਆ ਵੀਰੇ।
ਹੁਣ ਤਾਂ
ਅੱਛਾ ਅੱਛਾ ਬਾਈ।
ਬਾਹਲਾ ਹੋ ਗਏ ਸੀ ਦੇਖ। ਪਹਿਲਾਂ ਕੱਖ ਕੰਡਾ ਕੱਢਣ ਵਗ ਜਾਂਦੇ ਸੀ, ਬਸ ਦੁਕਾਨ ਤੋਂ ਸੌਦਾ ਪੱਤਾ ਅਮਰੀਕ ਤੋਂ ਲਿਆਈ ਗਈ ਮੈਂ।
ਠੀਕ ਹੈ ਭੈਣੇ।
ਬਸ ਉਹ ਤੋਂ ਹੀ ਖਾਈ ਜਾਂਦੇ ਆ। ਬਸ ਇਹਨੂੰ ਚੱਕੀ ਫਿਰਦੇ ਆ ਉਹਦੇ ਦੇ। ਕੋਈ ਰਿਸ਼ਤੇਦਾਰ ਕੋਈ 200 ਦੇ ਜਾਂਦਾ, ਕੋਈ 100 ਦੇ ਜਾਂਦਾ, ਚਲੋ ਉਹਦੇ ਨਾਲ ਗੁਜ਼ਾਰਾ ਚੱਲੀ ਗਿਆ।
ਉਹਦੇ ਨਾਲ ਚੱਲੀ ਜਾਂਦਾ ਬਾਈ, ਹਾਂ।
ਬਸ ਹੋਰ ਤਾਂ ਹੁਣ ਕੋਈ ਕੰਮ ਹੀ ਨਹੀਂ ਹੈਗਾ ਵੀਰੇ ਕੋਈ।
ਚਲੋ ਭੈਣੇ, ਕੋਈ ਗੱਲ ਨਹੀਂ। ਆ ਬੇਬੇ, ਜਿੰਨਾ ਕੁ ਹੈਗਾ ਚੰਗਾ, ਓਨਾ ਕੁ ਮਨਜ਼ੂਰ ਕਰਿਓ ਸਾਡਾ।
ਚੰਗਾ ਬੇਟਾ, ਚੰਗਾ, ਕੋਈ ਨਹੀਂ ਪੁੱਤ, ਕੋਈ ਨਹੀਂ।
ਬਹੁਤ ਆ ਵੀਰੇ।
ਜੰਟੀ ਬਾਈ ਇਹ ਬਾਈ।
ਬਾਈ ਇਹ ਮੁੰਡਾ, ਪਹਿਲਾਂ ਹੀ ਵੀਡੀਓ ਪਾਈ ਸਾਡੇ ਇੱਕ ਭਰਾ ਨੇ ਬਾਈ ਦੀ। ਇਹ ਬਾਈ ਕਾਫੀ ਬਿਮਾਰ ਹੈਗਾ ਤੇ ਲੀਵਰ ਵਗੈਰਾ ਦਿੱਕਤ ਹੈਗੀ ਤੇ ਗੁਰਦੇ ਵਗੈਰਾ ਦਿੱਕਤ ਆ ਬਾਈ ਨੂੰ। ਬਾਈ ਸਾਡੀ ਬੇਨਤੀ ਹੈ NRI ਭਾਈਆਂ ਨੂੰ ਵੀ ਇਹਦੀ ਯਾਰ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਤੇ ਤਿੰਨ ਬੇਟੀਆਂ ਨੇ ਬਾਈ ਦੇ, ਆ ਤਿੰਨ ਗੁੜੀਆਂ ਨੇ ਬਾਈ, ਕੋਈ ਕਮਾਈ ਦਾ ਸਾਧਨ ਹੈ ਨਹੀਂ ਬਾਈ। ਇੰਨੀ ਕੁ ਬੇਨਤੀ ਆ ਸਾਰੇ ਬਾਈਆਂ ਨੂੰ ਹੱਥ ਬੰਨ੍ਹ ਕੇ ਵੀ ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਵੀਰੇ। ਧੰਨਵਾਦ ਸਾਰੇ ਬਾਈਆਂ ਦਾ।